ਤੈਨੂੰ ਕੀ ਲੋੜ ਸੀ ਉਸ ਨੂੰ ਵੰਗਾਰਨ ਦੀ? ਉਹ ਬੜੀ ਪੁਰਾਣੀ ਤਾਕਤ ਲਈ ਬੈਠਾ।
ਅੱਛਾ।
ਉਹਦੇ ਨਾਲ ਦਸਤ ਪੰਜਾ ਲਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਆ। ਤੇਰੇ ਵੱਡ ਵਡੇਰਿਆਂ ਨੂੰ ਉਹਨੇ ਆਪਣੇ ਪੰਜੇ ਨਾਲ ਦੋ ਫਾੜ ਕੀਤਾ, ਇੱਕ ਲਹਿੰਦੇ ਪਾਸੇ ਬੈਠਾ ਈ ਤੇ ਇੱਕ ਚੜ੍ਹਦੇ। ਹੁਣ ਸਮਾਂ ਨਹੀਂ ਰਿਹਾ ਵੱਡੇ ਵੀਰਾ, ਉਹਦੇ ਨਾਲ ਪੰਜਾ ਲਾਉਣ ਲਈ ਬਹੁਤ ਤਾਕਤ ਦੀ ਲੋੜ ਆ। ਸਾਰੇ ਉਹਨੂੰ ਪੰਜਾ ਕਹਿੰਦੇ ਈ ਤੇ ਪੰਜੇ ਦੇ ਨਾਮ ਨਾਲ ਮਸ਼ਹੂਰ ਆ ਉਹ। ਲੈ, ਉਹ ਆ ਗਿਆ ਈ।
ਮੇਰੀਆਂ ਮਾਤਾਵਾਂ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ ਤੇ ਮੇਰੇ ਵੀਰ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਸਾਡੀ ਇਹ ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਔਰ ਆਪਣੇ ਪਰਿਵਾਰ ਵਿੱਚ ਬੈਠ ਕੇ ਵੇਖ ਰਹੇ ਹੋ। ਤੇ ਦੋਸਤੋ, ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਬੈਲ ਆਈਕਨ ਦਾ ਬਟਨ ਵੀ ਦਬਾ ਲਓ। ਤੇ ਸਾਡਾ ਫੇਸਬੁੱਕ ਅਕਾਊਂਟ ਆ Gur Randhawa ਐਕਟਰ ਤੇ ਇੰਸਟਾਗ੍ਰਾਮ ਅਕਾਊਂਟ ਆ Gur Randhawa ਜ਼ੀਰੋ ਇੱਕ। ਤੇ ਆਓ ਤੁਹਾਨੂੰ ਵਿਖਾਉਂਦੇ ਆ ਇੱਕ ਨਵੀਂ ਵੀਡੀਓ। ਤੂੰ ਮੇਰੇ ਪੰਜੇ ਦਾ ਟਾਕਰਾ ਕਰੇਗਾ, ਛੋਟਾ ਜਿਹਾ ਕੱਦ ਆ ਤੇਰਾ।
ਮੇਰੇ ਆਕਾਰ ਨੂੰ ਤੂੰ ਛੋਟਾ ਨਾ ਸਮਝੀ। ਸਾਨੂੰ ਥਾਪੜਾ ਉਹਨਾਂ ਗੁਰਸਾਹਿਬਾਨਾਂ ਦਾ ਜਿਨ੍ਹਾਂ ਦੇ ਥਾਪੜੇ ਨੇ ਬਾਬਾ ਬਚਿੱਤਰ ਸਿੰਘ ਜੀ ਹੋਣਾਂ ਨੂੰ ਐਸੀ ਤਾਕਤ ਬਖਸ਼ੀ ਸੀ, ਤੇਰੇ ਵਰਗੇ ਭੂਤਰੇ ਹਾਥੀ ਦਾ ਆਪਣੀ ਨਾਗਣੀ ਨਾਲ ਉਹਨਾਂ ਨੇ ਮੱਥਾ ਚੀਰ ਕੇ ਰੱਖ ਦਿੱਤਾ ਸੀ।
ਇਸ ਪੰਜੇ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਲੋਕ ਤੇ ਭੋਲੀ ਭਾਲੀ ਦੁਨੀਆ ਨੂੰ ਬਾਬੇ ਨਾਨਕ ਦਾ ਪੰਜਾ ਕਹਿ ਕੇ ਅਸੀਂ ਵੱਸ 'ਚ ਕਰ ਲੈਂਦੇ ਹਾਂ।
ਫਿਰ ਤੁਸੀਂ ਮਾਫੀ ਬੜੀ ਛੇਤੀ ਮੰਗ ਲੈਂਦੇ ਜੋ।
ਕੱਦ ਤਾਂ ਭਾਵੇਂ ਤੇਰਾ ਛੋਟਾ ਆ, ਪਰ ਜਜ਼ਬਾ ਤੇ ਅਣਖ ਤੇਰੀ ਸ਼ੇਰਾਂ ਤੋਂ ਵੀ ਵੱਡੀ ਆ।
ਸਾਡੇ ਕੱਦ ਨੂੰ ਤੂੰ ਛੋਟਾ ਨਾ ਸਮਝੀ, ਸਾਡੇ ਤੇ ਥਾਪੜਾ ਉਸ ਬਾਜਾਂ ਵਾਲੇ ਦਾ ਏ।
ਓਏ ਜਵਾਨਾ, ਤੇਰਾ ਨਾਂ ਕੀ ਆ?
ਮੈਨੂੰ ਪੰਜਾਬ ਕਹਿੰਦੇ ਨੇ।
ਇਹ ਜਜ਼ਬੇ ਵਾਲੇ ਪੰਜਾਬ ਦਾ ਜਨਮ ਕਦੋਂ ਦਾ ਆ?
ਇਹਨੂੰ ਬੜੀ ਵਾਰ ਮਾਰਨ ਆਏ, ਇਹ ਫਿਰ ਉੱਠ ਖੜਾ ਹੋਇਆ।
ਜਨਮ, ਮੈਂ ਕਿਹਾ ਜਨਮ ਕਦੋਂ ਹੋਇਆ?
ਮੇਰਾ ਜਨਮ ਫਿਰ ਚੁਰਾਸੀ ਚ ਹੋਇਆ। ਇਹ ਗੁਰਦੁਆਰਾ ਸਾਹਿਬ ਸ਼ਹੀਦਾਂ ਸਾਹਿਬ ਉਹਨਾਂ ਸਿੰਘਾਂ ਦੇ ਨਾਮ ਤੇ ਆ ਜਿਨ੍ਹਾਂ ਨੇ ਚੁਰਾਸੀ ਵੇਲੇ ਦਰਬਾਰ ਸਾਹਿਬ ਵਿਖੇ ਸ਼ਹੀਦੀ ਦਿੱਤੀ ਸੀ। ਤੇਰੇ ਨਾਲ ਤੇ ਉਹੀ ਹੱਥ ਮਿਲਾਉਣਗੇ ਜਿਨ੍ਹਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ।
ਪੰਜਾ ਲੋਕਾਂ ਨੂੰ ਕਾਬੂ ਕਰਨਾ ਚੰਗੀ ਤਰ੍ਹਾਂ ਜਾਣਦਾ ਆ। ਇਸ ਪੱਗ ਵੱਲ ਵੇਖ ਕੇ ਕਈਆਂ ਨੇ ਹੱਥ ਵਧਾਉਣੇ ਆ।
ਤੇਰੇ ਤੇ ਮੇਰੇ 'ਚ ਬਸ ਫਰਕ ਇੰਨਾ ਹੀ ਹੈ, ਤੂੰ ਪੱਗ 'ਚ ਸਿਰ ਫਸਾਇਆ ਏ ਤੇ ਮੇਰੇ ਸਿਰ ਤੇ ਬਾਜਾਂ ਵਾਲੇ ਦੀ ਦਸਤਾਰ ਆ।
ਜਿਸ ਸਟੇਟ ਤੇ ਲੋਕਾਂ ਦੀ ਜ਼ਮੀਰ ਜਾਗਦੀ ਹੋਵੇ, ਉਸ ਸਟੇਟ ਨੂੰ ਜਿੱਤਣਾ ਬਹੁਤ ਔਖਾ।
ਸਾਡੇ ਗੁਰੂ ਘਰਾਂ ਤੇ ਟੈਂਕਾਂ ਨਾਲ ਹਮਲਾ ਕਰਨ ਵਾਲਾ ਪੰਜਾ ਪੰਜਾਬ ਨੂੰ ਕਦੇ ਨਹੀਂ ਜਿੱਤ ਸਕਦਾ।